ਨਾਨਕ ਸਿੰਘ ਨੂੰ, ਨਾਨਕ ਸਿਆਂ ਮਾਝੇ ਚ ਆਇਆ ਤੂੰ ਡੀਆਈਜੀ, ਕੋਈ ਨਹੀਂ, ਤੈਨੂੰ ਅਸੀਂ ਦਿਨੇ ਤਾਰੇ ਵਿਖਾਲਾਂਗੇ ਮਾਝੇ 'ਚ, ਯਾਦ ਰੱਖ। ਔਰ ਜਿੰਨੀ ਮਰਜ਼ੀ ਆਰਮੀ ਲੈ ਲਈ ਮੁੱਖ ਮੰਤਰੀ ਕੋ, ਬੰਦੇ ਮਾਰ ਲਈ ਸਿੱਧੇ, ਤੈਨੂੰ ਮਾਝੇ ਵਾਲੇ ਯਾਦ ਰਹਿਣਗੇ। ਇਹਨੂੰ ਮੈਂ ਕਹਿੰਦਾ ਸੀਆਈਡੀ ਡੀਜੀਪੀ ਲਵਾਓ। ਜਿੱਦਣ ਦਾ ਆਇਆ ਮਾਝੇ ਤੇ ਕਦੇ ਘਰੋਂ ਬਾਹਰ ਨਹੀਂ ਨਿਕਲਿਆ। ਠੀਕ ਹੈ ਜੀ। ਐ ਲੱਗਦਾ ਜਿਵੇਂ ਸੈਂਟਰ ਨੇ ਖਰੀਦ ਲਿਆ ਹੁੰਦਾ ਵਾ। ਜਿਹੜਾ ਸੂਬਾ ਸੋ ਮਰਿਆ ਹੈਗਾ, ਉਹਦੇ ਘਰ ਵੀ ਕੋਈ ਕਿ ਕੀਰਤਨ ਕਰਨ ਨਹੀਂ ਗਿਆ। ਇਹ ਪੰਜਾਬ ਵਾਲੇ ਆ, ਤੂੰ ਵੀ ਜਿਹੜਾ ਜ਼ੁਲਮ ਕਮਾਇਆ ਨਾ, ਸਰਕਾਰ ਨਾਲ ਰੌਲਾ ਭਗਵੰਤ ਮਾਨ ਨਾਲ ਚੱਲਦਾ ਰਹਿਣਾ। ਔਰ ਸਾਨੂੰ ਨਹੀਂ ਲੱਗਦਾ ਕੋਈ ਮਗਰੋਂ ਆ ਕੇ ਵੀ ਕਹੂਗਾ ਗੱਲ ਕਰ ਲੋ, ਨਾ ਕੁਝ ਹੋਣਾ। ਤੂੰ ਸਾਡੇ 'ਚ ਵੱਜੀ ਤੇ ਅਸੀਂ ਤੇਰੇ 'ਚ ਵੱਜਾਂਗੇ। ਠੀਕ ਆ? ਤੂੰ ਤਗੜਾ ਹੋਏਗਾ, ਤੂੰ ਸਾਨੂੰ ਰੋਕ ਲਈ, ਅਸੀਂ ਤਗੜੇ ਹੋਵਾਂਗੇ। ਆਪਣਾ ਪ੍ਰੋ ਹੁਣ ਕੋਈ ਮਤਲਬ ਨਹੀਂਗਾ। ਜਿੰਨੇ ਇਹੀ ਹੁੰਦਾ ਇਹਨਾਂ ਦਾ ਵੀ ਅਸੀਂ ਕੱਢ ਦਈਏ। ਚੱਲ ਆਪਾਂ ਕਹਿ ਚੱਲੇ ਆ ਨਾਨਕ ਸਿੰਘ ਨੂੰ, ਨਾਨਕ ਸਿਆਂ ਮਾਝੇ ਚ ਆਇਆ ਤੂੰ ਡੀਆਈਜੀ, ਕੋਈ ਨਹੀਂ, ਤੈਨੂੰ ਅਸੀਂ ਦਿਨੇ ਤਾਰੇ ਵਿਖਾਲਾਂਗੇ ਮਾਝੇ 'ਚ, ਯਾਦ ਰੱਖ। ਤੂੰ ਸ਼ੰਭੂ ਖਨੌਰੀ
ਸਤਿ ਸ੍ਰੀ ਅਕਾਲ।
ਔਰ ਜਿੰਨੀ ਮਰਜ਼ੀ ਆਰਮੀ ਲੈ ਲਈ ਮੁੱਖ ਮੰਤਰੀ ਕੋ, ਬੰਦੇ ਮਾਰ ਲਈ ਸਿੱਧੇ, ਤੈਨੂੰ ਮਾਝੇ ਵਾਲੇ ਯਾਦ ਰਹਿਣਗੇ, ਕਿਤੇ ਫੇਰ ਪੂਰੇ ਕਰ ਲਾਂਗੇ। ਠੀਕ ਹੈ ਨਾ? ਇਹਨੂੰ ਮੈਂ ਕਹਿੰਦਾ ਸੀਆਈਡੀ ਡੀਜੀਪੀ ਲਵਾਓ। ਜਿੱਦਣ ਦਾ ਆਇਆ ਮਾਝੇ ਤੇ ਕਦੇ ਘਰੋਂ ਬਾਹਰ ਨਹੀਂ ਨਿਕਲਿਆ। ਠੀਕ ਹੈ ਜੀ। ਐ ਲੱਗਦਾ ਜਿਵੇਂ ਸੈਂਟਰ ਨੇ ਖਰੀਦ ਲਿਆ ਹੁੰਦਾ ਵਾ। ਤੇ ਨੌਕਰੀ ਤਾਂ ਬਾਈ ਇੱਥੇ ਹੀ ਕਰਨੀ ਆ। ਤੇ ਐਰਕੀ ਜਿਹੜਾ ਸੂਬਾ ਸੋ ਮਰਿਆ ਹੈਗਾ, ਉਹਦੇ ਘਰ ਵੀ ਕੋਈ ਕਿ ਕੀਰਤਨ ਕਰਨ ਨਹੀਂ ਗਿਆ। ਇਹ ਪੰਜਾਬ ਵਾਲੇ ਆ, ਤੂੰ ਵੀ ਜਿਹੜਾ ਜ਼ੁਲਮ ਕਮਾਇਆ ਨਾ, ਇਹ ਠੀਕ ਹੈ, ਨੌਕਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਠੀਕ ਆ? ਇੰਨਾ ਵਫਾਦਾਰ ਗ੍ਰਹਿ ਮੰਤਰੀ ਦਾ ਬਣ ਕੇ ਚੱਲਿਆ ਨਹੀਂ ਜਾਣਾ। ਠੀਕ ਹੈ ਜੀ। ਔਰ ਮੁੱਖ ਮੰਤਰੀ ਨਾਲ ਵੀ ਰਿਹਾ ਵੀ ਆ ਕੇ ਕਰ ਲਾਂਗੇ, ਅਸੀਂ ਆਪਣਾ ਪ੍ਰੋਗਰਾਮ ਕਰਨਾ ਪੀਸਫੁਲੀ ਕਰੀ ਜਾਣਾ ਵਾ। ਸਾਡਾ ਕੋਈ ਮਕਸਦ ਨਹੀਂ ਹੈਗਾ ਕੋਈ ਨਿੱਜੀ ਕਿਸੇ ਨਾਲ ਹੈਗੀ ਸਾਡੀ, ਵੀ ਸਾਡੇ ਨਾਲ ਕੋਈ ਨਿੱਜੀ ਹੈਗੀ ਕਿਸੇ ਨਾਲ, ਕਿਸੇ ਅਫਸਰ ਨਾਲ। ਪਰ ਜਿਹੜੀ ਜਿਹੜੀ ਕਿਤੇ ਨਿਕਲਦੀ ਹੋਵੇ ਨਾ, ਇਹ ਭਰਮ ਆ। ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਡੇ ਲਈ, ਅਸੀਂ ਨਾ ਤਾਂ ਕਦੀ ਵੱਧ ਬੋਲਣਾ ਕਿਸੇ ਵਿਅਕਤੀਗਤ ਕਿਸੇ ਦੇ ਖਿਲਾਫ, ਸਰਕਾਰ ਨਾਲ ਰੌਲਾ ਭਗਵੰਤ ਮਾਨ ਨਾਲ ਚੱਲਦਾ ਰਹਿਣਾ। ਔਰ ਸਾਨੂੰ ਨਹੀਂ ਲੱਗਦਾ ਕੋਈ ਮਗਰੋਂ ਆ ਕੇ ਵੀ ਕਹੂਗਾ ਗੱਲ ਕਰ ਲੋ, ਨਾ ਕੁਝ ਹੋਣਾ। ਆਪਾਂ ਨੂੰ ਮੁੜਨਾ ਚਾਹੀਦਾ। ਐਸਐਸਪੀ ਅੰਮ੍ਰਿਤਸਰ ਨੂੰ ਕਹਿ ਲਾ, ਹੁਣ ਤੇਰਾ ਵਿਸ਼ਵਾਸ ਟੁੱਟ ਗਿਆ ਈ, ਇਹ ਦੋਹਰੇ ਤੇਰੇ ਤੇ ਇਤਬਾਰ ਕਰਨ ਵਾਲੇ ਨਹੀਂ। ਤੂੰ ਸਾਡੇ 'ਚ ਵੱਜੀ ਤੇ ਅਸੀਂ ਤੇਰੇ 'ਚ ਵੱਜਾਂਗੇ। ਠੀਕ ਆ? ਤੂੰ ਤਗੜਾ ਹੋਏਗਾ, ਤੂੰ ਸਾਨੂੰ ਰੋਕ ਲਈ, ਅਸੀਂ ਤਗੜੇ ਹੋਵਾਂਗੇ, ਆਪਣਾ ਪ੍ਰੋਗਰਾਮ ਕਰ ਲਿਆ ਕਰਾਂਗੇ। ਔਰ ਮੈਂ ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ ਅਜਿਹਾ ਡੀਆਈਜੀ ਲਾ ਕੇ ਰੱਖੇਗਾ ਤੇ ਵੱਜਾਂਗੇ ਜਿਵੇਂ ਪਿਛਲਾ ਸੀਗਾ। ਔਰ ਵਿਅਕਤੀਗਤ ਹੀ ਜਿੰਨਾ ਅਫਸਰਾਂ ਦੇ ਵਿੱਚ ਘਮੰਡ ਹੋਵੇ, ਗਰਾਊਂਡ ਤੇ ਆ ਕੇ ਗੱਲ ਕਰਨ ਦੀ ਤਾਕਤ ਨਾ ਹੋਵੇ, ਉਹਨਾਂ ਨੂੰ ਲੋਕਾਂ 'ਚ ਨਹੀਂ ਲਾਉਣਾ ਚਾਹੀਦਾ। ਆਪਰੇਸ਼ਨ ਤੇ ਰੱਖਿਆ ਕਰੋ, ਜਦੋਂ ਡਾਂਗ ਸੋਟਾ ਹੋਣਾ ਹੁੰਦਾ ਵਾ ਉਦੋਂ ਘੱਲ ਦਿਆ ਕਰੋ, ਚਲੋ ਆਪਣਾ ਕਰ ਲੈਣ, ਤੁਸੀਂ ਆਪਣਾ ਕਰ ਲਿਓ। ਇਸ ਕਰਕੇ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਪੂਰੀ ਪੰਜਾਬ ਦੀ ਇੰਟੈਲੀਜੈਂਸੀ ਨੂੰ। ਏਆਈਜੀ ਅੰਮ੍ਰਿਤਸਰ ਕਹਿੰਦਾ ਹੁੰਦਾ ਮੇਰੇ ਨਾਲ ਝੂਠਾ ਲੜਦੇ ਹੋ ਤੁਸੀਂ, ਸਹੀ ਗੱਲ ਚੰਡੀਗੜ੍ਹ ਨਹੀਂ ਕਰਦੇ ਹੋ। ਹੁਣ ਆਪਾਂ ਏਆਈਜੀ ਅੰਮ੍ਰਿਤਸਰ, ਏਡੀਜੀਪੀ ਇੰਟੈਲੀਜੈਂਸ ਜਿਹੜੇ ਆਪਣਾ ਪਵਨ ਕੁਮਾਰ ਨੇ, ਅਸੀਂ ਵੱਜਾਂਗੇ ਹੁਣ ਅਗਲੇ ਸਮੇਂ 'ਚ ਆਉਣ ਵਾਲੇ, ਇਹ ਯਾਦ ਰੱਖ ਲਿਓ। ਤੁਹਾਨੂੰ ਵਾਰਾ ਖਾਂਦਾ ਤੁਸੀਂ ਕਰ ਲਿਓ, ਸਾਨੂੰ ਵਾਰਾ ਖਾਊਗਾ ਅਸੀਂ ਕਰ ਲਾਂਗੇ। ਜਿਹੜਾ ਤੁਸੀਂ ਅੱਜ ਬੇਭਰੋਸਗੀ ਬਣਾਈ ਆ, ਜਿਹੜੀ ਤੁਸੀਂ ਅੱਜ ਕਰਤੂਤ ਕੀਤੀ ਆ, ਇਹ ਸਾਨੂੰ ਕਦੀ ਵੀ ਨਹੀਂ ਭੁੱਲਣੀ ਹੈਗੀ। ਇਸ ਕਰਕੇ ਭਰਾਓ, ਸਾਡੀ ਬੇਨਤੀ ਆ ਵੀ ਅਸੀਂ ਜਿਹੜਾ ਹੁਣ ਇਹਨੂੰ ਸਮਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਰਣਜੀਤ ਸਿੰਘ ਚਾਟੀਵਿੰਡ ਦਾ ਬਟੂਆ ਜੀ।